ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਹਾਨੂੰ ਦੱਸਾਂਗੇ ਚੋਲਾ ਪੱਟੀ ਕਮੀਜ਼ ਕੱਟਣ ਦਾ ਤਰੀਕਾ। ਦੇਖੋ ਕਿਸ ਤਰੀਕੇ ਨਾਲ ਕਟਿੰਗ ਕਰਨੀ ਹੈ, ਉਹਦੇ ਬਾਰੇ ਦੱਸਾਂਗੇ। ਜਿਹਦੇ ਕੁੜਤੇ ਲੰਬਾਈ ਹੈਗੀ ਜਿਹੜੀ ਚਾਲੀ ਇੰਚ ਲੰਬਾਈ ਤਿਆਰ ਹੈ। ਇਹ ਤੀਰ ਛਾਤੀ ਹੈ ਇਹਦੀ ਸੈਂਤੀ ਇੰਚ ਹੈਗੀ ਹੈ। ਤੀਰਾ ਜਿਹੜਾ ਰੱਖਣਾ ਇਹਦਾ ਉੱਨੀ ਇੰਚ ਹੈਗਾ। ਬਾਂਹ ਦੀ ਲੰਬਾਈ ਹੈ ਜਿਹੜੀ ਚੌਵੀ ਇੰਚ ਤਿਆਰ ਰੱਖਣੀ ਹੈਗੀ ਹੈ। ਹੁਣ ਤੁਹਾਨੂੰ ਇਹਦੇ ਕਟਿੰਗ ਬਾਰੇ ਦੱਸਾਂਗੇ ਕਿਸ ਤਰੀਕੇ ਨਾਲ ਕਟਿੰਗ ਕਰਨੀ ਹੈ। ਇਹ ਦੇਖੋ, ਇਹ ਜਿਹੜਾ ਮੇਰਾ ਬਾਂਹ ਦਾ ਕੱਪੜਾ ਮੇਰੇ ਕੋਲੇ, ਇਹ ਚੌਵੀ ਇੰਚ ਕੱਪੜਾ ਹੈਗਾ। ਉਹ ਚੌਵੀ ਇੰਚ ਬਾਂਹ ਦੀ ਲੰਬਾਈ ਤਿਆਰ ਰੱਖਣੀ ਹੈਗੀ। ਇਹਦੇ ਵਾਸਤੇ ਇੱਕ ਇੰਚ ਆਪਾਂ ਬਾਂਹ ਦੀ ਲੰਬਾਈ ਘੱਟ ਕੱਟਾਂਗੇ। ਛਾਤੀ ਜਿਹੜੀ ਸੈਂਤੀ ਛਾਤੀ ਹੈਗੀ, ਜਿੰਨੀ ਛਾਤੀ ਹੋਵੇ ਉਹਦਾ ਚੌਥਾ ਹਿੱਸਾ ਕਰ ਲੈਣਾ ਮੋਢੇ ਦਾ। ਇਹਨੂੰ ਇਸ ਤਰੀਕੇ ਨਾਲ ਕਰ ਲੈਣਾ ਰੇਬ। ਰੇਬ ਕਰਨ ਤੋਂ ਬਾਅਦ ਚੈੱਕ ਕਰ ਲੈਣਾ ਆਪਣਾ ਮੋਢਾ ਕਿੱਥੇ ਜਾ ਕੇ ਸਵਾ ਨੌ ਇੰਚ ਬਹਿੰਦਾ ਹੈਗਾ। ਇਹ ਦੇਖੋ ਸਵਾ ਨੌ ਇੰਚ ਤਿਆਰ ਹੋ ਗਿਆ ਤਾਂ ਕੰਨੀ ਛੱਡ ਦੇਣੀ ਹੈ ਇਹਦੀ, ਕੰਨੀ ਨਹੀਂ ਵਿੱਚ ਲੈਣੀ ਗੀ। ਛਾਤੀ ਦਾ ਚੌਥਾ ਹਿੱਸਾ ਕਰਕੇ ਫਿਰ ਕਟਿੰਗ ਕਰਨੀ ਹੈਗੀ। ਬਾਂਹ ਦੀ ਲੰਬਾਈ ਜਿਹੜੀ ਚੌਵੀ ਇੰਚ ਹੈਗੀ ਹੈ ਤਾਂ ਤੇਈ ਇੰਚ ਕੱਟਾਂਗੇ, ਇੱਕ ਇੰਚ ਬਾਂਹ ਦੀ ਲੰਬਾਈ ਘੱਟ ਕੱਟਣੀ ਹੁੰਦੀ ਹੈਗੀ। ਇਸ ਚੀਜ਼ ਦਾ ਧਿਆਨ ਰੱਖਣਾ ਹੈਗਾ। ਇੱਥੋਂ ਜਿਹੜੇ ਆਪਾਂ ਮੋਢੇ ਦੀ ਗੁਲਾਈ ਦੇਣੀ, ਦੇਖੋ ਕਿਸ ਤਰੀਕੇ ਨਾਲ ਗੁਲਾਈ ਦੇਣੀ ਇਹਨੂੰ। ਇਹ ਜਿਹੜਾ ਕੱਪੜਾ ਛੱਡ ਰਿਹਾ ਸਾਈਡ 'ਤੇ ਕੰਨੀ ਹੈ, ਕੰਨੀ ਦੀ ਕਟਿੰਗ ਕਰ ਦੇਣੀ, ਵਿੱਚ ਕੰਨੀ ਨਹੀਂ ਲੈਣੀ ਕੱਪੜੇ 'ਚ ਕਦੇ ਵੀ। ਬਾਂਹ ਦੀ ਆਪਾਂ ਜਿਹੜਾ ਮੋਢੇ ਦੀ ਗੁਲਾਈ ਦੇਣੀ ਹੈਗੀ ਇੱਕ ਪਾਸੇ, ਜਿਹੜਾ ਸਿੱਧਾ ਪਾਸਾ ਉਸ ਪਾਸੇ ਦੇਣੀ ਹੈ, ਇੱਕ ਪਾਸੇ ਰੇਬ ਹੁੰਦਾ ਹੈਗਾ ਉਸ ਪਾਸੇ ਗੁਲਾਈ ਨਹੀਂ ਦੇਣੀ ਹੈਗੀ, ਸਿੱਧੇ ਪਾਸੇ ਗੁਲਾਈ ਦੇਣੀ ਹੈ ਇਹਦੀ। ਇੱਕ ਪੱਲੇ ਦੀ ਦੇਣੀ ਹੈ ਗੁਲਾਈ, ਦੋ ਦੀ ਨਹੀਂ ਦੇਣੀ ਹੈਗੀ। ਇਸ ਤਰੀਕੇ ਨਾਲ ਗੁਲਾਈ ਦੇਣੀ। ਜਿਹੜੀ ਬਾਂਹ ਦੀ ਪੱਟੀ ਕੱਟਣੀ, ਜਿਹੜੀ ਆਪਾਂ ਬਾਂਹ ਦੀ ਪੱਟੀ ਲਾਉਂਦੇ ਆਪਾਂ, ਇਹ ਦੂਜੇ ਪਾਸੇ ਕੱਟੀ ਜਾਊਗੀ, ਇਸ ਪਾਸੇ ਰੇਬ ਵਾਲੇ ਪਾਸੇ ਕੱਟੀ ਜਾਣੀ ਹੈ, ਸਿੱਧੇ ਵਾਲੇ ਪਾਸੇ ਨਹੀਂ ਕੱਟੀ ਜਾਣੀ ਗੀ। ਇਹ ਇਹ ਪੱਟੀ ਦੀ ਕਟਿੰਗ ਕਰਨੀ ਹੈਗੀ ਆਪਾਂ, ਇਹਦਾ ਦੋਨੋਂ ਸੈਂਟਰ ਹੋਣਾ ਚਾਹੀਦਾ ਹੈਗਾ, ਇੱਕ ਪਾਸੇ ਨੂੰ ਨਹੀਂ ਹੋਣੀ ਚਾਹੀਦੀ ਗੀ। ਜਿਵੇਂ ਦੇਖੋ ਹੁਣ ਇਹ ਆਪਣੇ ਕੋਲ ਹੈਗਾ ਸਵਾ ਸਾਢੇ ਛੇ ਤਿਆਰ ਹੈ, ਤਾਂ ਆਪਾਂ ਸਵਾ ਤਿੰਨ 'ਤੇ ਪੱਟੀ ਕੱਟਾਂਗੇ। ਇੱਥੇ ਆਪਾਂ ਪੱਟੀ ਕੱਟਣੀ, ਜਿਹੜੀ ਪੱਟੀ ਲੰਬਾਈ ਕੱਟਣੀ ਹੈ ਜਿਹੜੀ ਘੱਟੋ ਘੱਟ ਸਾਢੇ ਛੇ ਇੰਚ ਦੀ ਲੰਬਾਈ ਹੋਣੀ ਚਾਹੀਦੀ ਪੱਟੀ ਦੀ। ਇਸ ਤਰੀਕੇ ਨਾਲ ਇੱਕ ਪੱਲੇ ਦੀ ਕਟਿੰਗ ਕਰਨੀ ਹੈ, ਦੋਨੇ ਪੱਲੇ ਇਕੱਠੇ ਨਹੀਂ ਕੱਟਣੇ ਹੈਗੇ। ਇਸ ਤਰੀਕੇ ਨਾਲ ਕਟਿੰਗ ਕਰ ਦੇਣੀ ਹੈ। ਹੁਣ ਦੂਜੀ ਬਾਂਹ ਜਿਹੜੀ ਕੱਟਣੀ ਹੈਗੀ ਹੈ ਉਹ ਇਹਦੇ ਉੱਪਰ ਰੱਖ ਲਾਂਗੇ ਆਪਾਂ।
ਦੇਖੋ, ਕੰਨੀ ਵਾਲੇ ਪਾਸੇ ਕੰਨੀ ਵਾਲੇ ਪਾਸੇ ਰੱਖਣਾ ਆਪਾਂ, ਦੂਜੀ ਸਾਈਡ ਨਹੀਂ ਰੱਖਣੀ ਇਹਦੀ। ਆਹ ਦੇਖੋ, ਆਹ ਕਟਿੰਗ ਕਰੀ ਹੋਈ ਕੰਨੀ, ਐਸੇ ਕਿਨਾ ਬਰਾਬਰ ਰੱਖ ਲੈਣਾ ਬਾਂਹ ਨੂੰ, ਇੱਕੋ ਜਿਹੀ ਬਾਂਹ ਫਸਾਣੀ ਹੈਗੀ, ਵੱਧ ਘੱਟ ਨਹੀਂ ਹੋਣਾ ਚਾਹੀਦਾ ਕੱਪੜਾ ਕਦੇ ਵੀ। ਫਾਲਤੂ ਕੱਪੜਾ ਆਪਾਂ ਕਟਿੰਗ ਕਰ ਦੇਣਾ ਹੈਗਾ। ਜਦੋਂ ਗੁਲਾਈ ਦੇਣੀ, ਇੱਕੋ ਜਿਹੀ ਗੁਲਾਈ ਦੇਣੀ ਹੈ ਦੋਨੇ ਬਾਹਾਂ ਦੀ, ਅੱਡ ਅੱਡ ਗੁਲਾਈ ਨਹੀਂ ਦੇਣੀ ਗੀ। ਕਈ ਵਾਰ ਕੀ ਹੁੰਦਾ ਕਿ ਆਪਣੇ ਬਾਂਹ ਦਾ ਮੋਢਾ ਇੱਕ ਲੰਬਾਈ 'ਚ ਪੂਰਾ ਬਹਿ ਜਾਂਦਾ ਹੈਗਾ, ਤਾਂ ਆਪਾਂ ਚੌਰਸ ਕਰਕੇ ਵੀ ਕੱਟ ਸਕਦੇ ਹਾਂ ਉਹਨੂੰ। ਵੀਡੀਓ ਮੇਰੇ ਪਹਿਲਾਂ ਵੀ ਬਹੁਤ ਪਾਈਆਂ ਹੋਈਆਂ ਹੈਗੀਆਂ, ਜਿਹਦੇ ਕਛਹਿਰਾ ਕੱਟਣ ਦਾ ਤਰੀਕਾ ਅਤੇ ਬਣਾਉਣ ਦਾ ਤਰੀਕਾ ਦੱਸਿਆ ਗਿਆ ਹੈਗਾ, ਉਹ ਵੀਡੀਓ ਤੁਸੀਂ ਜ਼ਰੂਰ ਦੇਖੋ। ਜ਼ਿਆਦਾ ਜ਼ਿਆਦਾ ਲਾਈਕ ਕਰੋ ਅਤੇ ਸ਼ੇਅਰ ਕਰੋ। ਦੇਖੋ, ਇਸ ਤਰੀਕੇ ਨਾਲ ਬਾਂਹ ਦੀ ਕਟਿੰਗ ਕਰਨੀ ਹੈਗੀ ਹੈ। ਇਹਦਾ ਹੁਣ ਇੱਕ ਇੱਕ ਬਾਂਹ ਕੱਟੀ ਸੀਗੀ, ਅੱਡ ਅੱਡ ਕੱਟੀ ਹੈਗੀ ਹੈ। ਹੁਣ ਤੁਹਾਨੂੰ ਦੱਸਦਾ, ਕਈ ਵਾਰ ਕੀ ਹੁੰਦਾ ਹੈਗਾ, ਛਾਤੀ ਘੱਟ ਹੁੰਦੀ ਹੈਗੀ ਹੈ, ਮੰਨ ਲਓ ਛੱਤੀ ਛਾਤੀ ਹੁੰਦੀ ਹੈ ਇਹਦੀ, ਤਾਂ ਪਰ ਇੱਕ ਲੰਬਾਈ 'ਚ ਆਪਾਂ ਬਾਂਹ ਕੱਟ ਸਕਦੇ ਸੀ। ਕਿਸ ਤਰੀਕੇ ਨਾਲ ਬਾਂਹ ਕੱਟਣੀ? ਜਿਵੇਂ ਹੁਣ ਕੱਪੜਾ ਦੇਖੋ ਆਪਣੇ ਕੋਲੇ ਛੋਟੇ ਪਣੇ ਦਾ ਹੈਗਾ ਇਹ। ਇਹ ਚੌੜਾਈ ਜਿਹੜੀ ਹੈਗੀ ਹੈ ਅਠਾਰਾਂ ਦੂਣਾ ਛੱਤੀ ਇੰਚ ਤਿਆਰ ਹੈ, ਯਾਨੀ ਕਿ ਡਬਲ ਕੱਪੜਾ ਹੈ ਆਪਣੇ ਕੋਲੇ। ਪਰ ਆਪਾਂ ਇਸ ਨੂੰ ਬਾਂਹ ਨੂੰ ਕਿਸ ਤਰੀਕੇ ਨਾਲ ਕੱਟ ਦੇਖਿਆ ਵੀ ਇਸ ਤਰੀਕੇ ਨਾਲ ਆਪਾਂ ਕੱਟ ਸਕਦੇ ਹਾਂ, ਇੱਕ ਵਾਰ 'ਚ ਮੋਢਾ ਬਣਾ ਸਕਦੇ ਹਾਂਗੇ। ਮੰਨ ਲਓ ਛੱਤੀ ਛਾਤੀ ਦੇ ਨੌ ਚੱਕ ਛੱਤੀ ਇੰਚ ਹੋ ਗਿਆ, ਤੇ ਇਹਦੇ ਨੌ ਚੱਕ ਛੱਤੀ ਪੂਰਾ ਆ ਗਿਆ ਇੱਥੋਂ। ਹੁਣ ਕਮੀਜ਼ ਦੀ ਲੰਬਾਈ ਹੈਗੀ ਹੈ ਉਹ ਚਾਲੀ ਇੰਚ ਲੰਬਾਈ ਹੈਗੀ ਆਪਣੇ ਕੋਲੇ, ਤੇ ਚਾਲੀ ਤੋਂ ਜਿੰਨੀ ਲੰਬਾਈ ਹੋਵੇ ਉਹਦਾ ਇੱਕ ਇੰਚ ਕੱਪੜਾ ਫਾਲਤੂ ਲਵਾਂਗੇ ਆਪਾਂ ਕਮੀਜ਼ ਵਾਸਤੇ। ਜਿੰਨੀ ਵੀ ਲੰਬਾਈ ਹੋਵੇ ਉਹਦੇ ਇੱਕ ਇੰਚ ਫਾਲਤੂ ਕੱਪੜਾ ਲੈਣਾ ਹੈਗਾ। ਇਸ ਤਰ੍ਹਾਂ ਕੱਪੜੇ ਨਾਲ ਚੌੜਾ ਕਰ ਲੈਣਾ ਹੈਗਾ। ਜਿਹੜੀ ਕੰਨੀ ਹੈ, ਕੰਨੀ ਦੀ ਕਟਿੰਗ ਕਰਦੇ ਨੇ, ਕੰਨੀ ਵਿੱਚ ਨਹੀਂ ਰੱਖਣੀ ਕਦੇ ਵੀ ਕੱਪੜੇ ਦੇ। ਹੁਣ ਦੇਖੋ, ਚਾਲੀ ਲੰਬਾਈ ਸੀਗੀ ਤਾਂ ਇਕਤਾਲੀ ਇੰਚ ਕੱਪੜਾ ਕੱਟਿਆ, ਜਾਣੀ ਕਿ ਸਾਢੇ ਬਾਈ ਸਾਢੇ ਵੀਹ ਇੰਚ ਹੋ ਗਿਆ। ਚੌਥਾ ਹਿੱਸਾ ਹੈਗਾ ਇਹ, ਅੱਧਾ ਹੋ ਗਿਆ ਇਹਦਾ ਇਕਤਾਲੀ ਦਾ। ਹੁਣ ਆਹ ਜਿਹੜੀ ਕੰਨੀ ਹੈ, ਇਹਦੀ ਕਟਿੰਗ ਕਰ ਦੇਣੀ ਇਹਦੀ।
ਸੈਂਤੀ ਛਾਤੀ ਹੈ, ਸੈਂਤੀ ਦਾ ਆਪਾਂ ਕਰ ਲੈਣਾ ਅੱਧ।
ਇੱਕ ਮਿੰਟ।
ਕਮੀਜ਼ ਦੀ ਲੰਬਾਈ ਜਿਹੜੀ ਆਪਾਂ ਰੱਖਣੀ ਚਾਲੀ ਇੰਚ ਤਿਆਰ ਰੱਖਣੀ ਹੈਗੀ ਤੇ ਇਕਤਾਲੀ ਇੰਚ ਕੱਪੜਾ ਕੱਟਾਂਗੇ, ਯਾਨੀ ਕਿ ਇੱਕ ਇੰਚ ਕੱਪੜਾ ਫਾਲਤੂ ਕੱਟਾਂਗੇ। ਇਹ ਦੇਖੋ, ਇੱਥੇ ਚਾਲੀ ਲੰਬਾਈ ਤਿਆਰ ਹੋ ਗਈ ਹੈ, ਇੱਕ ਇੰਚ ਕੱਪੜਾ ਫਾਲਤੂ ਲੈ ਲਿਆ ਆਪਾਂ ਇਹਦਾ। ਐਸੇ ਤਰ੍ਹਾਂ ਆਪਾਂ ਡਬਲ ਲੰਬਾਈ ਲੈਣੀ ਜਿਹੜੀ ਕਮੀਜ਼ ਦੀ। ਅਗਰ ਵੱਡੇ ਪਣੇ ਦਾ ਹੋਵੇ ਤਾਂ ਫਿਰ ਇੱਕੋ ਹੀ ਲੰਬਾਈ ਲੈਣੀ ਹੁੰਦੀ ਹੈਗੀ। ਇਹ ਛੋਟੇ ਪਣੇ ਦਾ ਕੱਪੜਾ, ਇਸ ਵਾਸਤੇ ਡਬਲ ਲੰਬਾਈ ਲਈ ਹੈ ਇਹਦੀ। ਆਹ ਦੇਖੋ, ਇਕਤਾਲੀ ਡਬਲ ਕੱਪੜਾ ਲੈ ਲਿਆ ਆਪਾਂ। ਹੁਣ ਇਸ ਨੂੰ ਇਸ ਤਰੀਕੇ ਨਾਲ ਆਪਾਂ ਡਬਲ ਕਰ ਲੈਣਾ ਹੈਗਾ। ਇਹਦਾ ਡਬਲ ਕਰਨ ਤੋਂ ਬਾਅਦ ਇੱਕ ਵਾਰ ਫੇਰ ਇਹਨੂੰ ਡਬਲ ਕਰ ਲੈਣਾ ਹੈਗਾ। ਹੁਣ ਆਪਾਂ ਘੇਰੇ ਦੀ ਕਟਿੰਗ ਕਰਨੀ ਹੈ। ਸੈਂਤੀ ਛਾਤੀ ਹੈ, ਸੈਂਤੀ ਦਾ ਅੱਧ ਹੋ ਗਿਆ ਸਾਢੇ ਅਠਾਰਾਂ ਇੰਚ। ਸੈਂਤੀ ਛਾਤੀ ਹੈ, ਸੈਂਤੀ ਛਾਤੀ ਦਾ ਆਪਾਂ ਅੱਧ ਕਰ ਲੈਣਾ, ਜਿੰਨੀ ਵੀ ਛਾਤੀ ਹੋਵੇ ਅੱਧ ਕਰਕੇ ਜਿਹੜਾ ਫਿਟਿੰਗ ਵਾਲਾ ਹੋਊਗਾ, ਚੌੜਾ ਪੱਟੀ ਕਮੀਜ਼ ਆਊਗਾ, ਉਹਦਾ ਆਪਾਂ ਚਾਰ ਇੰਚ ਕੱਪੜਾ ਫਾਲਤੂ ਲਵਾਂਗੇ ਘੇਰ ਵਾਸਤੇ। ਅਗਰ ਖੁੱਲ੍ਹਾ ਭਾਲਦਾ ਤਾਂ ਫਿਰ ਆਪਾਂ ਪੰਜ ਇੰਚ ਕੱਟਾਂਗੇ ਜ਼ਿਆਦਾ। ਇਹ ਹੁਣ ਫਿਟਿੰਗ 'ਚ ਲੈਣਾ ਕਿ ਆਪਾਂ ਤਾਂ ਚਾਰ ਇੰਚ ਫਾਲਤੂ ਕੱਟਾਂਗੇ। ਸੈਂਤੀ ਦਾ ਸਾਢੇ ਅਠਾਰਾਂ ਹੋ ਗਿਆ, ਸਾਢੇ ਅਠਾਰਾਂ ਤੇ ਚਾਰ ਸਾਢੇ ਬਾਈ ਇੰਚ ਹੋ ਗਿਆ। ਸਾਢੇ ਬਾਈ ਤੇ ਨਿਸ਼ਾਨ ਲਾਵਾਂਗੇ ਇਹਦਾ। ਐਸੇ ਤਰੀਕੇ ਨਾਲ ਉੱਪਰ ਸਾਢੇ ਬਾਈ ਦੇ ਨਿਸ਼ਾਨ ਇੱਕੋ ਜਿਹਾ ਲਾ ਕੇ ਸਕੇਅਰ ਨਾਲ ਨਿਸ਼ਾਨ ਇੱਕੋ ਜਿਹਾ ਸਿੱਧਾ ਕਰ ਲੈਣਾ ਗਾ। ਇਸ ਕੱਪੜੇ ਦੀ ਐਕਸਟਰਾ ਦੀ ਆਪਾਂ ਕਟਿੰਗ ਕਰ ਦੇਣੀ ਹੈਗੀ। ਹੁਣ ਇਸ ਕੱਪੜੇ ਨੂੰ ਆਪਾਂ ਦੇਖੋ ਇਸ ਤਰ੍ਹਾਂ ਸਿੰਗਲ ਕਰ ਲੈਣਾ ਹੈਗਾ। ਸਿੰਗਲ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਡਬਲ ਕਰਨਾ ਇਹਨੂੰ ਕੱਪੜੇ ਨੂੰ। ਜਦੋਂ ਧਿਆਨ ਰੱਖਣਾ ਕੱਪੜਾ ਬਿਲਕੁਲ ਪਲੇਨ ਹੋਣਾ ਚਾਹੀਦਾ, ਕੋਈ ਵਲ ਨਹੀਂ ਪੈਣਾ ਚਾਹੀਦਾ ਕੱਪੜੇ 'ਚ। ਇਸ ਤਰ੍ਹਾਂ ਨਾਖੂਨ ਮਾਰ ਕੇ ਇੱਕ ਵਾਰ ਸੈਂਟਰ ਕਰ ਲਓ ਇਹਦਾ। ਬਿਲਕੁਲ ਇੱਕੋ ਜਿਹਾ ਕੱਪੜਾ ਹੋਣਾ ਚਾਹੀਦਾ, ਸਿੱਧਾ ਵੱਧ ਘੱਟ ਕੱਪੜਾ ਨਹੀਂ ਹੋਣਾ ਚਾਹੀਦਾ ਕਦੇ ਵੀ।
ਹੁਣ ਦੇਖੋ, ਆਹ ਸਾਹਮਣੀ ਸਾਈਡ ਰੱਖਣੀ ਆਪਣੀ ਕਮੀਜ਼ ਦੀ, ਤਾਂ ਆਪਾਂ ਸਾਹਮਣੀ ਸਾਈਡ ਜਿਹੜੀ ਆਪਾਂ ਰੱਖਣੀ ਹੈ, ਘੱਟੋ ਘੱਟ ਪੌਣਾ ਕੁ ਇੰਚ ਕੱਪੜਾ ਫਾਲਤੂ ਰੱਖਣਾ ਹੈ ਲੰਬਾਈ ਲੋਟ, ਕਿਉਂਕਿ ਕਈ ਵਾਰ ਕਮੀਜ਼ ਆਪਾਂ ਜੋ ਸਰੀਰ 'ਤੇ ਪਾਉਂਦੇ ਹਾਂ ਤਾਂ ਕੀ ਜਾਂਦੀ ਹੈ ਕਿ ਬੈਕ ਸਾਈਡ ਨੀਵੀਂ ਲੱਗਣ ਲੱਗ ਜਾਂਦੀ ਹੈਗੀ। ਲੱਗਦਾ ਸੀ। ਹੁਣ ਇਹ ਤੋਂ ਬਾਅਦ ਦੇਖੋ, ਆਪਾਂ ਜਿਹੜਾ ਕੱਪੜਾ ਜਿਹੜਾ ਵਿਚਾਲੇ ਵਾਲਾ ਕਟਿੰਗ ਕਰ ਦੇਣਾ ਹੈਗਾ ਇੱਥੋਂ। ਇੱਥੋਂ ਜਿਹੜਾ ਆਪਾਂ ਨਿਸ਼ਾਨ ਲਾਉਣਾ, ਦੇਖੋ ਕਿਸ ਤਰੀਕੇ ਨਾਲ ਨਿਸ਼ਾਨ ਲਗਾਵਾਂਗੇ, ਉਹਦੇ ਬਾਰੇ ਦੱਸਾਂਗੇ ਤੁਹਾਨੂੰ। ਪਹਿਲਾਂ ਆਪਾਂ ਜਿਹੜਾ ਤੀਰੇ ਦਾ ਨਿਸ਼ਾਨ ਲਗਾਉਣਾ ਜਿਹੜਾ, ਇੱਥੋਂ ਡਾਊਨ ਕਰਾਂਗੇ, ਜਿਹਨੇ ਲੰਬਾਈ ਘਟਾਉਣੀ ਹੈ ਆਪਾਂ, ਤਾਂ ਡੇਢ ਇੰਚ ਤੇ ਨਿਸ਼ਾਨ ਲਗਾਵਾਂਗੇ ਪਹਿਲਾਂ। ਉਸ ਤੋਂ ਬਾਅਦ ਆਪਾਂ ਗਲੇ ਦਾ ਨਿਸ਼ਾਨ ਲਗਾਉਣਾ ਜਿਹੜਾ, ਉਹ ਢਾਈ ਇੰਚ ਤੇ ਲਾਵਾਂਗੇ। ਫਿਰ ਇਹਦੇ ਬਾਅਦ ਆਪਾਂ ਮੋਢੇ ਦਾ ਨਿਸ਼ਾਨ ਲਗਾਉਣਾ ਜਿਹੜਾ, ਜਿੰਨੀ ਛਾਤੀ ਹੈਗੀ ਹੈ ਉਹਦਾ ਚੌਥੇ ਦੇ ਨਿਸ਼ਾਨ ਲਗਾਉਣਾ ਹੈਗਾ। ਆਪਾਂ ਚੌਥਾ ਹਿੱਸਾ ਸਵਾ ਨੌ ਇੰਚ ਮੋਢਾ ਕੱਟਿਆ ਸੀ ਬਾਂਹ ਦਾ, ਤੇ ਸਵਾ ਨੌ ਇੰਚ ਇਹ ਕੱਟਾਂਗੇ। ਐਸੇ ਤਰੀਕੇ ਨਾਲ ਇੱਧਰ ਨਿਸ਼ਾਨ ਲਾਉਣਾ ਇੱਕੋ ਜਿਹੇ। ਪਹਿਲਾਂ ਡੇਢ ਇੰਚ ਤੇ ਲਗਾਏਗਾ, ਫਿਰ ਢਾਈ ਇੰਚ ਤੇ ਲਾਇਆ, ਉਹਦੇ ਬਾਅਦ ਸਵਾ ਨੌ ਤੇ। ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰ੍ਹਾਂ ਸਕੇਅਰ ਨਾਲ ਸਿੱਧਾ ਕਰ ਲੈਣਾ ਹੈਗਾ। ਉਹਦੇ ਕੋਲ ਨਿਸ਼ਾਨ ਲਾਇਆ ਜਿਹੜਾ ਆਪਾਂ ਗਲੇ ਦੇ ਨਿਸ਼ਾਨ ਲਗਾਵਾਂਗੇ ਤਾਂ ਢਾਈ ਇੰਚ ਦੇ ਨਿਸ਼ਾਨ ਲਗਾ। ਇੱਥੋਂ ਜਿਹੜਾ ਆਪਾਂ ਨਿਸ਼ਾਨ ਲਗਾਵਾਂਗੇ ਛਾਤੀ ਦਾ ਚੌਥਾ ਹਿੱਸਾ ਕਰਨ ਤੋਂ ਬਾਅਦ ਸਵਾ ਨੌ ਇੰਚ ਚੌਥਾ ਹਿੱਸਾ ਛਾਤੀ ਦਾ ਹੋ ਗਿਆ, ਤਾਂ ਦੋ ਇੰਚ ਕੱਪੜਾ। ਇਹ ਲੂజిੰਗ ਜਗ੍ਹਾ, ਜੇ ਫਿਟਿੰਗ ਜ਼ਿਆਦਾ ਪਾਲਦਾ ਫਿਰ ਉਹ ਡੇਢ ਇੰਚ ਕਟਿੰਗ ਦਾ ਕਰ ਸਕਦੇ ਇੱਥੋਂ। ਇਹ ਹੁਣ ਆਪਾਂ ਦੋ ਇੰਚ ਤਿਆਰ ਰੱਖਿਆ ਇੱਥੋਂ। ਜਿਹੜਾ ਆਪਾਂ ਗੀਜੇ ਦੇ ਨਿਸ਼ਾਨ ਲਗਾਉਣਾ, ਦੇਖੋ ਕਿਸ ਤਰੀਕੇ ਨਾਲ ਗੀਜੇ ਦੇ ਨਿਸ਼ਾਨ ਲਗਾਵਾਂਗੇ। ਆਪਾਂ ਮੋਢੇ ਦੇ ਨਿਸ਼ਾਨ ਤੋਂ ਲੈਣਾ ਹੈਗਾ। ਉਹ ਗੀਜੇ ਦਾ ਨਿਸ਼ਾਨ ਲਾਉਣਾ ਜਿਹੜਾ ਆਪਾਂ ਮੋਢੇ ਤੋਂ ਨਿਸ਼ਾਨ ਲਾਉਣਾ ਹੈਗਾ, ਇਹ ਸੋਲਾਂ ਇੰਚ ਤੇ ਨਿਸ਼ਾਨ ਲਗਾਉਣਾ ਹੈਗਾ। ਜਿਸ ਤਰੀਕੇ ਨਾਲ ਕਮੀਜ਼ ਦੀ ਲੰਬਾਈ ਘੱਟ ਹੋਊਗੀ, ਉਸ ਤਰੀਕੇ ਨਾਲ ਆਪਾਂ ਲੰਬਾਈ ਵੀ ਘੱਟ ਕਰਦੇ ਹਾਂ ਗੀਜੇ ਦੀ। ਪਹਿਲਾਂ ਸੋਲਾਂ ਤੇ ਨਿਸ਼ਾਨ ਲਗਾਉਣਾ ਹੈ, ਉਸ ਤੋਂ ਬਾਅਦ ਆਪਾਂ ਦੋ ਇੰਚ ਤੇ ਨਿਸ਼ਾਨ ਲਗਾਉਣਾ ਹੈ। ਜਿਹੜਾ ਗੀਜੇ ਦਾ ਮੂੰਹ ਰੱਖਣਾ ਹੁੰਦਾ ਹੈਗਾ, ਉਹ ਸਾਢੇ ਛੇ ਇੰਚ ਤਿਆਰ ਰੱਖਾਂਗੇ, ਇਹਦੇ ਆਪਾਂ ਪੌਣੇ ਸੱਤ ਤੇ ਨਿਸ਼ਾਨ ਲਗਾਵਾਂਗੇ। ਹੁਣ ਇੱਥੋਂ ਆਪਾਂ ਸਵਾ ਨੌ ਤਿਆਰ ਰੱਖਿਆ ਸੀਗਾ, ਚੌਥਾ ਹਿੱਸਾ ਛਾਤੀ ਦਾ ਤਿਆਰ ਹੈਗਾ। ਇੱਥੇ ਵੀ ਸਵਾ ਨੌ ਦਾ ਨਿਸ਼ਾਨ ਲਗਾਉਣਾ ਹੈਗਾ।
ਇਸ ਤਰੀਕੇ ਨਾਲ ਮੋਢੇ ਦੇ ਨਿਸ਼ਾਨ ਲਾਇਆ ਹੈ। ਜਿਹੜੀ ਗੁਲਾਈ ਦੇਣੀ ਇਸ ਤਰੀਕੇ ਨਾਲ ਮੋਢੇ ਦੀ ਗੁਲਾਈ ਦੇਵਾਂਗੇ ਆਪਾਂ। ਇੱਥੋਂ ਜਿਹੜਾ ਹੁਣ ਤੀਰਾ ਡਾਊਨ ਕਰਨਾ, ਦੇਖੋ ਕਿਸ ਤਰੀਕੇ ਨਾਲ ਕੰਧੇ ਨੂੰ ਡਾਊਨ ਕਰਾਂਗੇ। ਇੱਥੋਂ ਨਿਸ਼ਾਨ ਚੱਕਣਾ ਹੈਗਾ, ਡੇਢ ਇੰਚ ਦਾ ਨਿਸ਼ਾਨ ਲਗਾਇਆ ਸੀ ਆਪਾਂ, ਇੱਥੋਂ ਕ੍ਰੋਸ ਕਰ ਲੈਣਾ ਇਹਨੂੰ ਇਸ ਤਰੀਕੇ ਨਾਲ ਇਹਨੂੰ। ਕਮਰ ਜਿੰਨੀ ਆਪਾਂ ਛਾਤੀ ਰੱਖੀ ਇੱਥੋਂ, ਹੁਣ ਇੱਥੋਂ ਆਪਾਂ ਰੱਖਿਆ ਹੈ ਸਾਢੇ ਗਿਆਰਾਂ ਇੰਚ ਤਿਆਰ ਰੱਖਿਆ ਹੈਗਾ। ਕਮਰ ਦਾ ਨਿਸ਼ਾਨ ਲਗਾਉਣਾ ਜਿਹੜਾ ਇੱਕ ਇੰਚ ਘੱਟ ਲਾਵਾਂਗੇ ਇਹਦੇ ਨਾਲੋਂ, ਯਾਨੀ ਕਿ ਸਾਢੇ ਦਸ 'ਤੇ ਨਿਸ਼ਾਨ ਲਗਾਵਾਂਗੇ। ਹਿੱਪ ਤੋਂ ਜਿਹੜਾ ਨਿਸ਼ਾਨ ਰੱਖਣਾ ਹੁੰਦਾ ਹੈਗਾ, ਜਿੰਨੀ ਇੱਥੋਂ ਰੱਖਿਆ ਉਨਾ ਹੀ ਹਿੱਪ ਤੋਂ ਰੱਖਣਾ ਹੁੰਦਾ ਹੈਗਾ। ਹੁਣ ਆਪਾਂ ਇੱਥੋਂ ਸਾਢੇ ਗਿਆਰਾਂ ਰੱਖਿਆ ਸੀ ਤਾਂ ਇੱਥੋਂ ਵੀ ਸਾਢੇ ਗਿਆਰਾਂ ਰੱਖਣਾ ਹੈਗਾ। ਹੁਣ ਆਪਾਂ ਫੱਟੀ ਦੀ ਸ਼ੇਪ ਦੇਵਾਂਗੇ। ਇਸ ਤਰੀਕੇ ਨਾਲ ਪੱਟੀ ਦੀ ਸ਼ੇਪ ਦੇ ਕੇ ਇਹਨੂੰ ਕਟਿੰਗ ਕਰਨੀ ਹੈਗੀ। ਅਗਰ ਫਿਰ ਵੀ ਤੁਹਾਨੂੰ ਨਾ ਪਤਾ ਲੱਗੇ ਤਾਂ ਕਮੈਂਟ ਕਰਕੇ ਦੁਬਾਰਾ ਪੁੱਛ ਸਕਦੇ ਹੋ ਤੁਸੀਂ। ਇਸ ਤਰੀਕੇ ਨਾਲ ਕਟਿੰਗ ਕਰਾਂਗੇ, ਜਿਵੇਂ ਨਿਸ਼ਾਨ ਲਿਆ ਉਸ ਤਰੀਕੇ ਨਾਲ ਆਪਾਂ ਕਟਿੰਗ ਕਰਨੀ ਹੈ ਇਹਦੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ ਤੇ ਸ਼ੇਅਰ ਕਰੋ। ਵੀਡੀਓ ਪਹਿਲਾਂ ਮੇਰੀ ਹੋਰ ਵੀ ਬਹੁਤ ਪਾਈਆਂ ਹੋਈਆਂ ਹੈਗੀਆਂ। ਉਹਦੇ ਤੀਰੇ ਦੇ ਨਿਸ਼ਾਨ ਲਾਵਾਂਗੇ, ਦੇਖੋ ਕਿਸ ਤਰੀਕੇ ਲਗਾਉਣਾ। ਜਿਹੜਾ ਪਹਿਲਾਂ ਡੇਢ ਇੰਚ ਦਾ ਨਿਸ਼ਾਨ ਲਗਾਇਆ ਸੀਗਾ, ਇੱਥੇ ਆਪਾਂ ਡੇਢ ਦਾ ਨਿਸ਼ਾਨ ਲਾ ਕੇ ਇੱਥੋਂ ਆਪਾਂ ਕੰਧਾ ਜਿਹੜਾ ਡਾਊਨ ਕਰਿਆ ਹੈਗਾ ਉਸ ਤਰੀਕੇ ਨਾਲ ਆਪਾਂ ਇੱਥੇ ਨਿਸ਼ਾਨ ਲਗਾਉਣਾ ਇਹਦਾ। ਇਹ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲਾਂਗੇ। ਤੀਰਾ ਦਾ ਆਪਾਂ ਉੱਨੀ ਇੰਚ ਤਿਆਰ ਸੀਗਾ, ਤੇ ਤੀਰੇ ਬੈਕ ਜਿਹੜੀ ਕੱਟਣੀ ਆਪਾਂ ਇੱਕ ਇੰਚ ਫਾਲਤੂ ਕੱਟਣੀ ਹੈ, ਯਾਨੀ ਕਿ ਵੀਹ ਇੰਚ ਕੱਟਾਂਗੇ। ਜਿੰਨਾ ਵੀ ਤੀਰਾ ਹੋਵੇ ਇੱਕ ਇੰਚ ਫਾਲਤੂ ਕੱਟਣਾ ਹੁੰਦਾ ਹੈਗਾ, ਕਿਉਂਕਿ ਤੀਰੇ ਦੀ ਲੰਬਾਈ ਆਪਾਂ ਜ਼ਿਆਦਾ ਕੱਟਾਂਗੇ ਇੱਕ ਇੰਚ। ਇਸ ਤਰੀਕੇ ਨਾਲ ਨਿਸ਼ਾਨ ਲਗਾਉਣਾ ਹੈਗਾ। ਉਹਨਾਂ ਦੀ ਕਟਿੰਗ ਕਰ ਦੇਣੀ ਹੈਗੀ। ਹੁਣ ਆਉਣ ਵਾਲੀ ਵੀਡੀਓ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਕਮੀਜ਼ ਬਣਾਉਣਾ ਹੈਗਾ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਜਿਹੜਾ ਆਪਾਂ ਇੱਥੇ ਹਿੱਪ ਦਾ ਨਿਸ਼ਾਨ ਲਗਾਇਆ ਸੀ, ਇੱਥੋਂ ਕਟਿੰਗ ਕਰਨਾ, ਜਿਵੇਂ ਨਿਸ਼ਾਨ ਲਾਏਗਾ ਇੱਥੋਂ ਨਹੀਂ ਚਾਲੂ ਕਰਨਾ, ਜਿੱਦਾਂ ਗਿੱਜੇ ਦਾ ਨਿਸ਼ਾਨ ਆ, ਗਿੱਜੇ ਦਾ ਨਿਸ਼ਾਨ ਇੱਥੋਂ ਤਾਂ ਹੀ ਹੈਗਾ, ਪਰ ਆਪਾਂ ਇੱਥੋਂ ਚਾਲੂ ਕਰਨੀ ਕਟਿੰਗ ਇਹਦੀ।
ਹੁਣ ਜਿਹੜੀ ਘੇਰੇ ਦੀ ਗੁਲਾਈ ਦੇਣੀ, ਦੇਖੋ ਆਪਾਂ ਪਹਿਲਾਂ ਇੱਕ ਇੰਚ ਫਾਲਤੂ ਰੱਖਿਆ ਸਾਹਮਣਾ ਸਾਈਡ ਵਾਲਾ ਕੱਪੜਾ। ਬੈਕ ਇਹਦੀ ਛੋਟੀ ਹੈਗੀ ਪੌਣਾ ਇੰਚ, ਸਾਹਮਣੇ ਲੰਬਾਈ ਜ਼ਿਆਦਾ ਹੈਗੀ ਹੈ। ਇਹਨੂੰ ਬਰਾਬਰ ਕਰ ਲੈਣਾ ਇਸ ਤਰੀਕੇ ਨਾਲ, ਫਿਰ ਗੁਲਾਈ ਦੇਣੀ ਹੈ ਇਹਦੀ। ਇੱਕੋ ਜਿਹੀ ਗੁਲਾਈ ਆਉਣੀ ਚਾਹੀਦੀ ਚਾਰੇ ਕੱਪੜਿਆਂ ਦੀ। ਹੁਣ ਸਾਹਮਣੀ ਸਾਈਡ ਆਪਾਂ ਚੱਕ ਲੈਣੀ ਹੈਗੀ, ਬੈਕ ਦੇ ਪਾਸੇ ਕਰ ਦੇਣੀ ਹੈਗੀ। ਉਸ ਤੋਂ ਬਾਅਦ ਆਪਾਂ ਇੱਥੋਂ ਗੁਲਾਈ ਦੇਣੀ ਗਲੇ ਦੀ ਇਹਦੀ। ਆਹ ਨਿਸ਼ਾਨ ਲਗਾਇਆ ਆਪਾਂ ਢਾਈ ਇੰਚ ਵਾਲਾ, ਇੱਥੋਂ ਗੁਲਾਈ ਦੇਣੀ ਇਹਦੀ। ਇਸ ਇਸ ਤਰੀਕੇ ਨਾਲ ਕਟਿੰਗ ਕਰਨੀ ਇਹਦੀ। ਬਾਅਦ ਇਹਦੀ ਪੱਟੀ ਕੱਟਾਂਗੇ ਜਿਹੜੀ ਸਾਹਮਣੇ ਕਾਜ ਵਾਲੀ, ਉਹ ਇੱਥੋਂ ਕਟਿੰਗ ਕਰਨੀ ਆਪਾਂ ਬਾਰਾਂ ਇੰਚ ਤੱਕ ਪੱਟੀ ਕਟਿੰਗ ਕਰਨੀ ਇਹਦੀ। ਹਮੇਸ਼ਾ ਬਾਰਾਂ ਇੰਚ ਤੇ, ਜਿਵੇਂ ਛੋਟੀ ਕਮੀਜ਼ ਹੋਊਗੀ ਉਹ ਤੋਂ ਘੱਟ ਕੱਟਾਂਗੇ, ਪਰ ਜਿਹੜੀ ਵੱਡੀ ਕਮੀਜ਼ ਉਹਦੀ ਬਾਰਾਂ ਇੰਚ ਤੇ ਕੱਟਣੀ ਕਰਨੀ ਹੈ। ਇਸ ਤਰ੍ਹਾਂ ਆਪਾਂ ਸੈਂਟਰ 'ਚੋਂ ਕਟਿੰਗ ਕਰ ਦੇਣੀ ਹੈ ਇਹਦੀ। ਕਮੀਜ਼ ਦੀ ਕਟਿੰਗ ਹੋ ਚੁੱਕੀ ਹੈਗੀ। ਅਗਰ ਫਿਰ ਵੀ ਤੁਹਾਨੂੰ ਨਾ ਪਤਾ ਲੱਗੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ ਤੁਸੀਂ। ਹੁਣ ਦੱਸਾਂ ਤੀਰਾ ਕਿਸ ਤਰੀਕੇ ਨਾਲ ਕੱਟਣਾ ਆਪਾਂ ਇਹਦਾ। ਤੀਰੇ ਦੀ ਚੌੜਾਈ ਆਪਾਂ ਰੱਖਣੀ ਹੈ ਸਾਢੇ ਪੰਜ ਛੇ ਇੰਚ ਚੌੜਾਈ ਤਿਆਰ ਹੋਣੀ ਚਾਹੀਦੀ ਹੈਗੀ, ਉਹ ਤੋਂ ਘੱਟ ਨਹੀਂ ਹੋਣੀ ਚਾਹੀਦੀ ਹੈਗੀ। ਇਹਦੇ ਕੋਲ ਛੇ ਇੰਚ ਤਿਆਰ ਹੈ। ਇੱਥੇ ਬਾਕੀ ਜਿਹੜੀ ਕੰਨੀ ਹੈਗੀ, ਕੰਨੀ ਕਟਿੰਗ ਕਰ ਦਾਂਗੇ ਆਪਾਂ ਇਹਦੀ। ਉਹ ਤੀਰਾ ਦਾ ਉੱਨੀ ਇੰਚ ਤਿਆਰ ਸੀਗਾ, ਆਪਾਂ ਵੀਹ ਇੰਚ ਕੱਪੜਾ ਕੱਟਾਂਗੇ। ਜਿੰਨੀ ਲੰਬਾਈ ਹੈ ਉਹ ਤੋਂ ਇੱਕ ਇੰਚ ਫਾਲਤੂ ਕੱਟਣਾ ਆਪਾਂ ਤੀਰਾ। ਇਹਦੀ ਆਪਾਂ ਨਾਖੂਨ ਮਾਰ ਕੇ ਇੱਕੋ ਜਿਹਾ ਕਰ ਲੈਣਾ ਇਹਨੂੰ ਕੱਪੜੇ ਨੂੰ।
ਹੁਣ ਇਹ ਸਾਈਡ ਤੇ ਆਪਾਂ ਨਿਸ਼ਾਨ ਲੈਣਾ, ਆਪਾਂ ਤਿੰਨ ਇੰਚ ਤੇ ਨਿਸ਼ਾਨ ਲਗਾਵਾਂਗੇ ਇਹਦਾ। ਤਿੰਨ ਦਾ ਸਵਾ ਤਿੰਨ ਕਰ ਲਓ, ਕੱਟ ਨਹੀਂ ਹੋਣਾ ਚਾਹੀਦਾ ਹੈਗਾ। ਇੱਥੋਂ ਨਿਸ਼ਾਨ ਲਗਾਵਾਂਗੇ ਆਪਾਂ, ਸਵਾ ਦੋ ਇੰਚ ਤੇ ਨਿਸ਼ਾਨ ਲਗਾਉਣਾ ਹੈਗਾ, ਜਿਹਦੀ ਆਪਾਂ ਗੋਲਾਈ ਦੇਣੀ ਹੈਗੀ। ਦੋ ਹੀ ਇੱਧਰਲੇ ਪਾਸੇ ਹੋਣਾ ਚਾਹੀਦਾ ਹੈ। ਹੁਣ ਆਪਾਂ ਇੱਥੋਂ ਕ੍ਰੋਸ ਕਰ ਲੈਣਾ ਇਸ ਤਰੀਕੇ ਨਾਲ ਇਹਨੂੰ। ਇਸ ਤਰੀਕੇ ਨਾਲ ਕਟਿੰਗ ਕਰਾਂਗੇ ਤੀਰੇ ਦੀ। ਦੇਖੋ, ਇਸ ਤਰੀਕੇ ਨਾਲ ਕਟਿੰਗ ਕਰਨੀ ਹੈ। ਜਿੰਨਾ ਵੀ ਤੀਰਾ ਕਿ ਤੀਰਾ ਫਾਲਤੂ ਕੱਟਣਾ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।